ਅੱਜ ਭਵਾਨੀਗੜ੍ਹ ਪੁਲਿਸ ਨੂੰ ਮਿਲੀ ਇੱਕ ਵੱਡੀ ਸਫਲਤਾ, ਪੰਜ ਮੋਟਰਸਾਈਕਲਾਂ ਚੋਰੀ ਦੇ ਸਮੇਤ ਵਿਅਕਤੀ ਨੂੰ ਕੀਤਾ ਕਾਬੂ। ਇਸ ਦੌਰਾਨ ਡੀਐਸਪੀ ਰਾਹੁਲ ਕੌਂਸਲ ਤੇ ਐਸਐਚਓ ਗੁਰਨਾਮ ਸਿੰਘ ਨੇ ਦੱਸਿਆ ਕਿ ਪੁਲਿਸ ਪਾਰਟੀ ਨੇ ਦੁਕਾਨ ਤੇ ਰੇਡ ਮਾਰੀ ਤੇ ਜਿਸ ਦੌਰਾਨ ਪੁੱਛਗਿੱਛ ਦੌਰਾਨ ਉਸ ਪਾਸੋਂ ਚੋਰੀ ਕੀਤੇ ਮੋਟਰਸਾਈਕਲਾਂ ਸਮੇਤ ਕੀ ਕਾਬੂ ਕੀਤਾ ਗਿਆ। ਇਸ ਦੌਰਾਨ ਅੱਜ ਪੁਲਿਸ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ। ਇਸ ਦੌਰਾਨ ਡੀਐਸਪੀ ਨੇ ਕੀ ਕਿਹਾ, ਜਰਾ ਸੁਣੋ ਰਿਪੋਰਟ। ਰਾਜ ਖੁਰਮੀ, ਭਵਾਨੀਗੜ੍ਹ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਸਰ, ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਕਿਸ ਸੰਬੰਧ 'ਚ ਕੀਤੀ ਜਾ ਰਹੀ ਹੈ?
ਅ, ਮਾਨਯੋਗ ਸ਼੍ਰੀ ਸਰਤਾਜ ਸਿੰਘ ਚਹਿਲ ਆਈਪੀਐਸ ਐਸਐਸਪੀ ਸੰਗਰੂਰ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਤੇ ਗੈਰ ਕਾਨੂੰਨੀ ਅਨਸਰਾਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਮਿਤੀ ਛੇ ਪੰਜ ਦੋ ਹਜ਼ਾਰ ਪੱਚੀ ਨੂੰ ਅਸੀਂ ਇੱਕ ਮਿੱਠੂ ਨਾਮ ਦਾ ਵਿਅਕਤੀ, ਜਿਹੜਾ ਕਿ ਮਥੁਰਾ ਕਲੋਨੀ ਪਟਿਆਲਾ ਦਾ ਰਹਿਣ ਵਾਲਾ ਸੀਗਾ, ਉਹਨੂੰ ਗ੍ਰਿਫਤਾਰ ਕੀਤਾ ਹੈਗਾ, ਜਿਸ ਪਾਸੋਂ ਸਾਨੂੰ ਪੰਜ ਮੋਟਰਸਾਈਕਲ ਚੋਰੀ ਹੋਏ ਹੋਏ ਪੰਜ ਮੋਟਰਸਾਈਕਲ ਅਤੇ ਚਾਰ ਜਿਹੜੇ ਕਿ ਉਹਨਾਂ ਦੇ ਪਾਰਟਸ ਨੇ, ਉਹ ਬਰਾਮਦ ਕੀਤੇ ਗਏ ਨੇ ਸਾਡੇ ਵੱਲੋਂ। ਇਹ ਬੇਸਿਕਲੀ ਇਹ ਜਿਹੜਾ ਬੰਦਾ ਸੀਗਾ, ਗੁਰਕਿਰਪਾ ਸਪੇਅਰ ਪਾਰਟਸ ਦੀ ਦੁਕਾਨ ਕਰਦਾ ਸੀ ਭਵਾਨੀਗੜ੍ਹ ਦੇ ਵਿਖੇ ਤੇ ਉਹ ਕੁਝ ਬੰਦਿਆਂ ਦੇ ਨਾਲ ਮਿਲ ਕੇ ਬਾਹਰੋਂ ਮੋਟਰਸਾਈਕਲ ਚੋਰੀ ਵਗੈਰਾ ਕਰਕੇ ਲਿਆਉਂਦੇ ਸੀਗੇ ਤੇ ਉਹਨਾਂ ਨੂੰ ਡਿਸਮੈਂਟਲ ਕਰਕੇ ਵੇਚ ਦਿੰਦੇ ਹੁੰਦੇ ਸੀ, ਜਿਹਦੇ ਜਿਹਦੇ ਵਿੱਚ ਮਿੱਠੂ ਨੂੰ ਤਾਂ ਅਸੀਂ ਅਰੈਸਟ ਕਰ ਲਿਆ, ਉਹ ਤੋਂ ਰਿਕਵਰੀ ਵੀ ਕਰਾ ਲਈ ਹੈ। ਬਾਕੀ ਇਹਨਾਂ ਦੇ ਨਾਲ ਜਿਹੜੇ ਹੋਰ ਬੰਦੇ ਨੇ, ਉਹਨਾਂ ਬਾਰੇ ਅਸੀਂ ਪੁੱਛਤਾਛ ਚੱਲ ਰਹੀ ਹੈ ਸਾਡੀ। ਉਹਦੇ ਵਿੱਚ ਦੋ ਹੋਰ ਬੰਦਿਆਂ ਦੇ ਸਾਨੂੰ ਸਸਪੈਕਟਸ ਦੇ ਨਾਮ ਸਾਹਮਣੇ ਆਏ ਹੈ, ਜਿਨ੍ਹਾਂ ਦੀ ਡਿਟੇਲ ਅਸੀਂ ਤੁਹਾਨੂੰ ਬਾਅਦ ਚੋਂ ਸ਼ੇਅਰ ਕਰ ਦਾਂਗੇ ਤੇ ਜਲਦੀ ਹੀ ਅਸੀਂ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਵਾਂਗੇ। ਇਹ ਜਿਹੜਾ ਗਰੋਹ ਸੀਗਾ, ਬੇਸਿਕਲੀ ਇਹ ਗਰੋਹ ਕੀ ਕਰਦਾ ਸੀਗਾ ਵੀ ਬਾਹਰੋਂ ਮੋਟਰਸਾਈਕਲ ਚੋਰੀ ਕਰਕੇ ਉਹਨਾਂ ਨੂੰ ਲੈ ਲੈਂਦਾ ਹੁੰਦਾ ਸੀ ਤੇ ਡਿਸਮੈਂਟਲ ਕਰਕੇ ਜਿਹੜੇ ਉਹਨਾਂ ਦੇ ਪਾਰਟ ਹੈ, ਉਹ ਸੇਲ ਆਊਟ ਕਰ ਦਿੰਦਾ ਹੁੰਦਾ ਸੀ।
ਮਿ
ਸਰ, ਇਹ ਕਿੰਨੇ ਟਾਈਮ ਤੋਂ ਕੰਮ ਕਰ ਰਿਹਾ ਸੀ ਜਿਹੜਾ ਮਿੱਠੂ ਸਿੰਘ ਹੈ?
ਮਿੱਠੂ ਸਿੰਘ ਦਾ ਜਿਹੜੀ ਸ਼ਾਪ ਹੈ, ਕਰੀਬ ਦੋ ਤਿੰਨ ਮਹੀਨਿਆਂ ਤੋਂ ਸਾਡੇ ਇੱਥੇ ਐਕਟਿਵ ਹੋਇਆ ਸੀਗਾ ਤੇ ਬੜੀ ਦੇਰ ਦਾ ਸਾਨੂੰ ਥੋੜ੍ਹੀ ਥੋੜ੍ਹੀ ਇਨਫੋਰਮੇਸ਼ਨ ਮਿਲ ਰਹੀ ਸੀ, ਲੇਕਿਨ ਸਾਨੂੰ ਪਤਾ ਨਹੀਂ ਲੱਗ ਰਿਹਾ ਸੀ ਕੌਣ ਬੰਦਾ ਕਰ ਰਿਹਾ। ਸਾਨੂੰ ਇਨਫੋਰਮੇਸ਼ਨ ਆ ਰਹੀ।
ਸਰ, ਇਹ ਕਿਰਾਏ ਤੇ ਕਿਰਾਏ ਤੇ ਲੈ ਕੇ ਕਰ ਰਿਹਾ ਸੀ ਜੀ?
ਭਵਾਨੀਗੜ੍ਹ ਦੇ ਮੋਟਰਸਾਈਕਲ ਨੇ ਜੀ ਵਿੱਚ ਕੁਛ?
ਭਵਾਨੀਗੜ੍ਹ ਦੇ ਮੋਟਰਸਾਈਕਲਾਂ ਬਾਰੇ, ਜਿਹੜੇ ਮੋਟਰਸਾਈਕਲ ਅਸੀਂ ਹੁਣ ਇਸ ਵਕਤ ਰਿਕਵਰ ਕਰਾਏ ਨੇ, ਅਸੀਂ ਉਹਨਾਂ ਦੇ ਜਿਹੜੇ ਰਿਕਾਰਡ ਨੇ, ਉਹ ਆਰਟੀਏ ਦਫ਼ਤਰ ਤੋਂ ਅਸੀਂ ਲੈ ਰਹੇ ਹਾਂ ਤੇ ਉਸ ਤੋਂ ਆਪਣਾ ਕਲੀਅਰ ਹੋ ਜਾਊਗਾ ਵੀ ਉਹ ਕਿਸ ਪਾਰਟੀ ਦੇ ਮੋਟਰਸਾਈਕਲ ਨੇ, ਕੀ ਕੀ ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਨੇ।
ਇਹ ਮਿੱਠੂ ਸਿੰਘ ਜਿਹੜੇ ਕੇਸ ਪਹਿਲਾਂ ਵੀ ਦਰਜ ਨੇ ਜੀ ਇਹਦੇ?
ਇਹਨਾਂ ਬਾਰੇ ਹਾਲੇ ਫਿਲਹਾਲ ਸਾਨੂੰ ਕੋਈ ਡਿਸਟ੍ਰਿਕਟ ਦੇ ਵਿੱਚੋਂ ਕੋਈ ਇਹਦੀ ਰਿਪੋਰਟ ਨਹੀਂ, ਇਹਦੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਹੈਗਾ, ਪਰ ਹੋ ਸਕਦਾ ਬਾਹਰਲੇ ਜ਼ਿਲ੍ਹਿਆਂ 'ਚ ਹੋਵੇ, ਉਹਦੇ ਬਾਰੇ ਅਸੀਂ ਤਫਤੀਸ਼ ਦੇਖ ਰਹੇ ਹਾਂ।
ਸਰ, ਭਵਾਨੀਗੜ੍ਹ ਇਲਾਕੇ ਦੇ ਵਿੱਚ ਅ, ਕਈ ਕ- ਜਿਹੜਾ ਕਬਾੜ ਦਾ ਕੰਮ ਕਰਦੇ ਨੇ, ਸਾਡੇ ਕੋਲ ਵੀ ਇਨਫੋਰਮੇਸ਼ਨ ਆਉਂਦੀ ਹੈ। ਤੇ ਪੁਲਿਸ ਨੂੰ ਇਸ ਬਾਰੇ ਕੋਈ ਨੌਲੇਜ ਹੈ ਵੀ ਇਸ ਤਰ੍ਹਾਂ ਦਾ ਡਿਸਮੈਂਟਲ ਕਰਦੇ ਨੇ ਜਾਂ ਕੋਈ ਕਾਰ ਹੈ, ਕੋਈ ਸਕੂਟਰ ਹੈ, ਕੋਈ ਮੋਟਰਸਾਈਕਲ ਹੈ?
ਦੇਖੋ, ਭਵਾਨੀਗੜ੍ਹ ਦੇ ਵਿੱਚ ਕਾਫੀ ਕਬਾੜੀ ਜਿਹੜੇ ਨੇ ਕੰਮ ਕਰਦੇ ਨੇ। ਅਸੀਂ ਹਰ ਵੇਲੇ ਉਹਨਾਂ ਦੀ ਮੀਟਿੰਗਸ ਵਗੈਰਾ ਵੀ ਕਰਦੇ ਹਾਂ ਤੇ ਸਾਡੇ ਵੱਲੋਂ ਉਹਨਾਂ ਦੀ ਸਰਪ੍ਰਾਈਜ਼ ਚੈਕਿੰਗ ਵੀ ਕੀਤੀ ਜਾਂਦੀ ਹੈ। ਕੋਈ ਇਹੋ ਜਿਹਾ ਮਾੜਾ ਕੰਮ ਕਰੂਗਾ ਕੋਈ ਸਾਹਮਣੇ, ਉਸ ਦੇ ਖਿਲਾਫ ਜ਼ਰੂਰ ਕਾਰਵਾਈ ਕਰਾਂਗੇ।
ਇੱਕ ਸਰ, ਦੇਖਣ ਚ ਆਇਆ ਵੀ ਜਿਵੇਂ ਸੁਨਾਮ ਰੋਡ ਤੇ ਲੁੱਟਾਂ ਖੋਹਾਂ ਦਾ ਦੁਬਾਰਾ ਦੌਰ ਚੱਲ ਰਿਹਾ, ਉਹਦੇ ਵਾਸਤੇ ਪੁਲਿਸ ਕੀ ਕਰ ਰਹੀ ਹੈ?
ਦੇਖੋ, ਉਹਦੇ ਬਾਰੇ ਪੈਟਰੋਲਿੰਗ ਸਾਡੀਆਂ ਜਿਹੜੀਆਂ ਪਾਰਟੀਆਂ ਨੇ, ਬੜੀ ਐਕਟੀਵੇਟ ਹੋਈਆਂ ਹੋਈਆਂ ਨੇ। ਕੁਝ ਹੋ ਸਕਦਾ ਇਨਸੀਡੈਂਟ ਹੋ ਜਾਂਦੇ ਹੋਣ, ਪਰ ਆਲਮੋਸਟ ਜਿੰਨੇ ਵੀ ਇਨਸੀਡੈਂਟ ਸਾਡੇ ਇੱਥੇ ਹੋਏ ਨੇ, ਅਸੀਂ ਉਹਨਾਂ ਨੂੰ ਜ਼ਰੂਰ ਡਿਟੈਕਟ ਕੀਤਾ ਤੇ ਫੜੇ ਨੇ ਬੰਦੇ। Thank you.